ਨਾਂ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋਣ ਮੈਦਾਨ ਦੇ ਵਿੱਚ ਉਮੀਦਵਾਰ ਪਹਿਲਵਾਨ ਖੇਡਦੇ ਆ ਤੇ ਵਿਕਟਾਂ ਡਿੱਗਦੀਆਂ ਵੀ ਆ। Faridkot ਦੇ ਵਿੱਚ ਵਿਕਟਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਤੇ ਪਹਿਲੀ ਵਿਕਟ ਭੋਲਾ ਯਮਲਾ ਦੀ ਕਰਮਜੀਤ ਅਨਮੋਲ ਦੇ ਪਾਲੇ ਵਿੱਚ ਡਿੱਗੀ ਆ। ਯਾਨੀ ਭੋਲਾ ਯਮਲਾ ਜਿਹੜੇ ਕਲਾਕਾਰ ਸੀ ਤੇ Faridkot ਪਿਛਲੇ 6 ਮਹੀਨਿਆਂ ਤੋਂ ਚੋਣਾਂ ਦੀ ਤਿਆਰੀ ਕਰ ਰਹੇ ਸੀ, ਚੋਣ ਪ੍ਰਚਾਰ ਕਰ ਰਹੇ ਸੀ ਤੇ ਅੱਜ ਕਾਗਜ਼ ਭਰਨ ਤੋਂ ਇੱਕ ਦਿਨ ਬਿਲਕੁਲ ਪਹਿਲਾਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਲੁਧਿਆਣੇ ਬੁਲਾਇਆ ਤੇ ਆਮ ਆਦਮੀ ਪਾਰਟੀ ਵਿੱਚ ਉਹਨਾਂ ਦੀ ਪੂਰੀ ਟੀਮ ਨੂੰ ਸ਼ਾਮਲ ਕਰ ਲਿਆ। ਭੋਲਾ ਯਮਲਾ ਦੀ ਪੂਰੀ ਟੀਮ ਦਾ ਕਰਮਜੀਤ ਅਨਮੋਲ ਦੇ ਹੱਕ ਵਿੱਚ ਬੈਠ ਜਾਣਾ, ਉਹਨਾਂ ਦੇ ਨਾਲ ਪ੍ਰਚਾਰ ਲਈ ਅੱਗੇ ਤੋਂ ਤੁਰ ਪੈਣਾ, ਇਸ ਦੇ ਨਾਲ ਕਰਮਜੀਤ ਅਨਮੋਲ ਨੂੰ ਵੱਡਾ ਹੁੰਗਾਰਾ ਮਿਲਿਆ ਏ, ਕਿਉਂਕਿ ਪਿਛਲੇ ਕਾਫੀ ਅਰਸੇ ਤੋਂ ਉਹ ਜੈਤੋ ਏਰੀਏ ਦੇ ਵਿੱਚ ਆਪਣਾ ਕਾਫੀ ਵੋਟ ਬੈਂਕ ਕਾਇਮ ਕਰ ਚੁੱਕੇ ਸੀ ਤੇ ਹੁਣ ਉਹ ਆਪਣਾ ਇਹ ਵੋਟ ਬੈਂਕ ਆ ਜਿਹੜਾ ਉਹ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤਾ ਸਕਦੇ ਆ। ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ ਭੋਲਾ ਯਮਲਾ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਕਿਹੜੀਆਂ ਚੀਜ਼ਾਂ ਵੇਖ ਕੇ ਉਹਨਾਂ ਨੇ ਆਪਣੀ ਉਮੀਦਵਾਰੀ ਵਾਪਸ ਲਈ ਤੇ ਕੀ ਦੇਖ ਕੇ ਉਹਨਾਂ ਨੇ ਸਪੋਰਟ ਦੇਣ ਦਾ ਫੈਸਲਾ ਕੀਤਾ।
ਕੀ ਚੰਗਾ ਲੱਗਾ ਕਿ ਤੁਸੀਂ ਆਪਦੀ ਉਮੀਦਵਾਰੀ ਛੱਡ ਕੇ ਇੱਧਰ ਆ ਗਏ ਹੋ?
ਜਿਹੜੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਸਾਡੇ ਪੰਜਾਬ ਦੇ, ਉਹਨਾਂ ਦੇ ਜਿਹੜੇ ਕੰਮ ਕੀਤੇ ਆ ਸਮਾਜ ਦੇ ਲਈ ਔਰ ਸਾਡੇ ਦਲਿਤ ਸਮਾਜ ਦੇ ਲਈ ਖਾਸ ਕਰਕੇ, ਉਹ ਬਹੁਤ ਸ਼ਲਾਘਾਯੋਗ ਹੈਗੇ ਆ। ਤੇ ਮੈਂ ਜਿਹੜਾ ਫੈਸਲਾ ਲਿਆ, ਮਾਨ ਸਾਹਿਬ ਨੇ ਮੈਨੂੰ ਉਚੇਚੇ ਤੌਰ ਤੇ ਸ਼ਾਮਲ ਹੋਣ ਲਈ ਕਿਹਾ ਤੇ ਮੈਂ ਚਲੋ ਉਹਨਾਂ ਦੀ ਗੱਲ ਨੂੰ ਟਾਲ ਨਹੀਂ ਸਕਿਆ, ਕਿਉਂਕਿ ਬਹੁਤ ਸਾਡੇ ਅਜ਼ੀਜ਼ ਨੇ ਤੇ ਔਰ ਉਹ ਪੁਰਾਣੇ ਸਾਡੇ ਰਿਲੇਸ਼ਨ ਨੇ ਜਿਹੜੇ ਕਲਾਕਾਰੀ ਦੇ ਵਿੱਚ ਅਸੀਂ ਬਹੁਤ ਇਕੱਠਿਆਂ ਨੇ ਸੰਘਰਸ਼ ਕੀਤਾ ਔਰ ਕਰਮਜੀਤ ਅਨਮੋਲ ਜਿਹੜੇ ਹੈਗੇ ਮੇਰੇ ਭਰਾ ਨੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਸਮਰਥਨ ਦੇਣਾ ਜਿਹੜਾ ਵਾਜਬ ਸਮਝਿਆ।
ਜੀ, ਤੁਹਾਡੇ ਨਾਲ ਦੋ ਹੋਰ ਵੀ ਨੇ, ਉਹ ਕੌਣ ਨੇ ਜਿਹੜੇ ਸ਼ਾਮਲ ਹੋ ਰਹੇ ਪਾਰਟੀ 'ਚ?
ਹਾਂਜੀ, ਹਾਂ, ਸ਼ਾਮਲ ਹੋ ਰਹੇ ਉਹ ਸਾਡੇ ਜਿਹੜੇ ਮੇਰੀ ਟੀਮ ਹੈਗੀ, ਸਾਰੀ ਟੀਮ, ਜਿਵੇਂ ਸੰਤ ਸਮਾਜ ਸਾਡਾ ਮੇਰੇ ਨਾਲ ਸਪੋਰਟ ਕਰ ਰਿਹਾ ਸੀ, ਉਹ ਸਾਰੀ ਅਸੀਂ ਆਪਣੀ ਫੁੱਲ ਟੀਮ ਦੇ ਨਾਲ ਕਰਮਜੀਤ ਅਨਮੋਲ ਦੀ ਪੂਰੀ ਹੈਲਪ ਕਰ ਰਹੇ ਹਾਂ ਔਰ ਜਿਹੜੀ ਹੈ ਇਸ ਸੀਟ ਦੇ ਉੱਤੋਂ ਕਰਮਜੀਤ ਅਨਮੋਲ ਨੂੰ ਅਸੀਂ ਹਰ ਹਾਲਤ ਵਿੱਚ ਉਹਨੂੰ ਜਿਤਾਵਾਂਗੇ।
ਜੀ। ਭੋਲਾ ਜੀ, ਪਿਛਲੇ ਲਗਭਗ 6 ਮਹੀਨਿਆਂ ਤੋਂ ਤੁਸੀਂ ਲੱਗੇ ਹੋਏ ਸੀ ਆਪਣੇ ਪ੍ਰਚਾਰ ਦੇ ਵਿੱਚ, ਇੱਕਦਮ ਇਹ ਫੈਸਲਾ ਇੱਕਦਮ ਕਿਵੇਂ ਬਦਲਿਆ ਗਿਆ ਰਾਤੋਂ ਰਾਤ?
ਹਾਂਜੀ, ਨਹੀਂ, ਇੱਕੋ ਦਮ ਬਦਲਣ ਦਾ ਨਹੀਂ ਕਾਰਨ ਹੈਗਾ। ਇਹਦੇ ਚ ਕੀ ਸੀ, ਜਿਹੜੀ ਸੋਚ ਹੈ ਜਿਹੜੀ ਮਤਲਬ ਮੈਚ ਕਰ ਜਾਂਦੀ ਹੈ ਜਾਂ ਹਨਾ, ਆਜ਼ਾਦ ਤੁਹਾਨੂੰ ਪਤਾ ਹੈ ਕੈਂਡੀਡੇਟ ਲੜਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਆਜ਼ਾਦ ਨੂੰ। ਅਸੀਂ ਟਿਕਟ ਲਈ ਬੜੇ ਥਾਵਾਂ ਤੇ ਅਪਲਾਈ ਕੀਤਾ, ਸਾਰਿਆਂ ਨੇ ਅਸੀਂ ਟਿਕਟ ਦੀ ਮੰਗ ਕੀਤੀ, ਪਰ ਕਿਸੇ ਪਾਰਟੀ ਨੇ ਸਾਡੇ ਮੁਕਤ ਕਬੀਲਿਆਂ ਨੂੰ ਕਿਸੇ ਨੂੰ ਵੀ ਮਾਨ ਸਨਮਾਨ ਨਹੀਂ ਦਿੱਤਾ।
ਜੀ।
ਤੇ ਇਸ ਲਈ ਜਿਹੜੀ ਅਸੀਂ ਫਿਰ ਸਾਡੀ ਜਿਹੜੀ ਟੀਮ ਨੇ ਜਿਹੜੀ ਆਜ਼ਾਦ ਚੋਣ ਲੜਨ ਦੀ ਬਜਾਏ ਤੇ ਕਿਸੇ ਨੂੰ ਸਮਰਥਨ ਦੇਣਾ, ਔਰ ਜੇ ਕਿਸੇ ਨੂੰ ਸਮਰਥਨ ਦੇਣ ਦੀ ਗੱਲ ਸੋਚੀਏ ਤਾਂ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਪੰਜਾਬ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਔਰ ਮਾਨਯੋਗ ਜਿਹੜੇ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਬਹੁਤ ਉਪਰਾਲੇ ਚੰਗੇ ਕਰ ਰਹੇ ਆ ਇਹ। ਇਸ ਕਰਕੇ ਫਿਰ ਸਾਡੀ ਸਾਰੀ ਟੀਮ ਨੇ ਇੱਕ ਫੈਸਲਾ ਲਿਆ ਕਿ ਮਾਨਯੋਗ ਭਗਵੰਤ ਮਾਨ ਸਿੰਘ ਜੀ ਦੇ ਹੱਥ ਜਿਹੜੇ ਆ ਮਜ਼ਬੂਤ ਕੀਤੇ ਜਾਣ ਔਰ ਕਰਮਜੀਤ ਅਨਮੋਲ ਨੂੰ ਹਰ ਹਾਲਤ ਇੱਥੋਂ ਜਿਤਾਈਏ।
ਕੋਈ ਇਹ ਵੀ ਤੈਅ ਹੋਇਆ ਕਿ ਜੇ ਕਰਮਜੀਤ ਅਨਮੋਲ ਜਿੱਤਦੇ ਆ ਤੇ ਤੁਹਾਡੀਆਂ ਜਿਹੜੀਆਂ ਸ਼ਰਤਾਂ ਕੁਛ ਜਿਵੇਂ ਮੁਕਤ ਜਾਤੀਆਂ ਦੀ ਗੱਲ ਕਰਦੇ, ਉਹਨਾਂ ਲਈ ਕੀ ਮਿਲਣ ਵਾਲਾ ਉਸ ਤੋਂ ਬਾਅਦ?
ਮੁਕਤ ਕਬੀਲਿਆਂ ਦੀ ਮੇਰੀ ਜਿਹੜੀ ਹੈ, ਮੈਂ ਆਪ ਸਾਰੀ ਉਹਨਾਂ ਨੂੰ ਮਾਨ ਸਾਹਿਬ ਨੂੰ ਬੇਨਤੀ ਕੀਤੀ ਔਰ ਕਰਮਜੀਤ ਅਨਮੋਲ ਨੂੰ ਵੀ। ਅਸੀਂ ਤਾਂ ਹਮੇਸ਼ਾ ਹੀ ਜਿਹੜੇ ਆਪਣੇ ਸਮਾਜ ਲਈ ਤਤਪਰ ਰਹਿੰਦੇ ਹਾਂ, ਬਾਜੀਗਰ ਭਾਈਚਾਰੇ ਲਈ ਔਰ ਖਾਸ ਕਰਕੇ ਮੁਕਤ ਕਬੀਲਿਆਂ ਦੇ ਲਈ। ਮੈਂ ਉਹਨਾਂ ਕੋਲੋਂ ਇਹ ਮੰਗ ਕੀਤੀ ਹੈ ਕਿ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਹੈਗਾ ਉਹ ਬਹਾਲ ਕੀਤਾ ਜਾਵੇ ਔਰ ਜਿੱਥੇ ਵੀ ਬਾਜੀਗਰ ਭਾਈਚਾਰਾ ਜਾਂ ਉਹ ਮੁਕਤ ਕਬੀਲੇ ਰਹਿੰਦੇ ਆ, ਉਹ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਰਹਿੰਦੇ ਵਿਚਾਰੇ, ਉਹਨਾਂ ਕੋਲੇ ਕੋਈ ਥਾਂ ਰਹਿਣ ਨੂੰ ਨਹੀਂ ਹੈਗੀ ਔਰ ਜਿੰਨੀ ਵੀ ਥਾਂ ਉਹਨਾਂ ਕੋਲੇ ਹੈਗੀ ਆ ਜਿੱਥੇ ਉਹ ਰਹਿੰਦੇ ਆ, ਉਹਨਾਂ ਦੀ ਜਿਹੜੀ ਰਜਿਸਟਰੀ ਉਹਨਾਂ ਨੂੰ ਕਰਵਾ ਕੇ ਦਿੱਤੀ ਜਾਵੇ। ਇਹ ਸਾਡੀ ਮੰਗ ਰੱਖੀ ਗਈ ਉੱਥੇ ਉਹਨਾਂ ਕੋਲੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਤੁਹਾਡੀ ਜਿਹੜੀ ਮੰਗ ਹੈ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਯਾਨੀ ਹੁਣ ਤੁਸੀਂ ਇਹ ਤੈਅ ਹੈ ਕਿ ਕਰਮਜੀਤ ਅਨਮੋਲ ਦੇ ਨਾਲ ਚੱਲੋਗੇ ਹੁਣ ਤੋਂ?
ਹਾਂ, ਅਸੀਂ ਕਰਮਜੀਤ ਅਨਮੋਲ ਦੇ ਨਾਲ ਚੱਲਾਂਗੇ ਔਰ ਕਿਸੇ ਵੀ ਹਾਲਤ ਤੋਂ ਅਸੀਂ ਉਹਨੂੰ ਮਤਲਬ ਜਿਤਾਉਣਾ ਹੈ, ਸਾਡੀ ਇਹ ਕੋਸ਼ਿਸ਼ ਹੈ। ਔਰ ਜਿਹੜੀ ਸਾਡੀ ਹੁਣ ਸਾਰੀ ਟੀਮ ਕਨਵਰਟ ਹੋਊਗੀ, ਇਹਦੇ ਨਾਲ ਜਿਹੜੀ ਕਰਮਜੀਤ ਦੇ ਮੁੰਡੇ ਹੱਥ ਜਿਹੜੇ ਮਜ਼ਬੂਤ ਹੋਏ ਆ ਤੇ ਮਾਨ ਸਾਹਿਬ ਦੇ ਵੀ ਹੱਥ।